ਦੀ ਜਾਂ ਤਾਂ ਸਾਹਮਣੇ ਨਹੀਂ ਦਾ ਪਰ ਦੁੱਖ ਦੀ ਗੱਲ ਲੋਕਤੰਤਰ ਨੂੰ ਭਾਜਪਾ ਸਰਕਾਰ ਪੁਚਾਈ ਯਾਰ ਘੰਟਿਆਂ ਦੇ ਵਿੱਚ ਵਾਪਸ ਲੈ ਗਿਆ ਕਿੱਡਾ ਤਗੜਾ ਲੋਕਤੰਤਰ ਦਾ ਕਹਾਣਿ ਕੀਤਾ ਇਹਨਾਂ ਸਰਕਾਰਾਂ ਕੋ ਜਿਹੜਾ ਬਲਦਕਾਰੀ ਆ ਉਹ ਜਿਹੜਾ ਕਿਸੇ ਦੀ ਜਨਾਨੀ ਨਹੀਂ ਛੜਦਾ ਉਹਨੂੰ ਬਧਨਾ ਬਿਆਵਾ ਕਰੇ ਦਿੱਤੀ ਜਾਂਦੀ ਆ ਆਪਣੇ ਨਾਲ ਤਾਲ ਹੋ ਰਿਹਾ ਜੇ ਸਾਡੇ ਦੋਦੇ ਉਪਰ ਤੋਂ ਪਾਲ ਦੇ ਖੇਤਕੀਆ ਸਕੀਮ ਵਾਸਤੇ ਤੇ ਉਹਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਕੀ ਨਾਮ ਹੈ ਤੁਹਾਡਾ ਮੈਂ ਸੁਨਾਮ ਸਿੰਘ ਕੁਲਕੀਪੁਰ ਕਿਸਾਨ ਮਜ਼ਦੂਰ ਸਹਿਯੋਗੀ ਕਮੇਟੀ ਤੋਂ ਅੱਜ ਜਿਹੜਾ ਹੈਗਾ ਮਨਪਤਰ ਦੇਣ ਦੇ ਲਈ ਪਹੁੰਚੇ ਹੋ ਕੀ ਸਾਰਾ ਮੈਟਰ ਹੈਗਾ ਜਨਪੁਰ ਛੜੇ ਜਿਹੜੀ ਇਕਤਰਤਾ ਦਾ ਮੈਟਰ ਸਾਡਾ ਇਹ ਵੀ ਜਿੰਨੇ ਵੀ ਮੰਤਰੀ ਭਾਜਪਾ ਨੂੰ ਛੱਡ ਗਏ ਜਿੰਨੇ ਜਿੱਤੇ ਆ ਉਹਨਾਂ ਸਾਰੇ ਮੰਤਰੀਆਂ ਨੂੰ ਮੰਗਪੱਤਰ ਦੇਣਾ ਸੀ ਜਿੰਨੀਆਂ ਸਾਡੀਆਂ ਮੰਗਾ ਕਿਸਾਨਾਂ ਦੀਆਂ ਜਿਵੇਂ ਕਿ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਜਿਵੇਂ ਐਮਐਸਬੀ ਗਾਰੰਟੀ ਕਿਨੂੰਨਾ ਜਿੰਨੇ ਵੀ ਕਿਸਾਨਾਂ ਦੇ ਮਸਲੇ ਆ ਜਿੰਨਾ ਕਰਕੇ ਅਸੀਂ ਧਰਨਿਆਂ ਤੇ ਬੈਠੇ ਆ ਉਹਨਾਂ ਕਰਕੇ ਅਸੀਂ ਜਿਹੜਾ ਉਹ ਲਗਾਤਾਰ ਜਿਹੜੇ ਆ ਮੋਰਚੇ ਚੱਲਣਦੇ ਆ ਉਹਦੇ ਸਬੰਧ ਵਿੱਚ ਜਿੰਨਾ ਵੀ ਆਪਣੇ ਮੰਤਰੀਏ ਤੇ ਸਾਰੇ ਕਰਨਾਂ ਚਹੀ ਸਾਰਿਆਂ ਨੂੰ ਮੰਗਪੱਤਰ ਦੇਣਾ ਸੀਗਾ ਇਹ ਅਮਰਪਾਲ ਸਿੰਘ ਜਿਹੜੇ ਆਪ ਜਿਲ੍ਹੇ ਜਿਲ੍ਹੇ ਜੋ ਸਰਕਾਰ ਦਿੰਦੇ ਆ ਕਿ ਉਹਨੇ ਘਰ ਪਰਿਵਾਰ ਨੂੰ ਜਿਹੜਾ ਉਹ ਅਸੀਂ ਦਿੰਦਾ ਜੀ ਮੰਗਪੱਤਰ ਕੀ ਆਸ਼ਵਾਸ਼ਨ ਦਵਾਇਆ ਗਿਆ ਜੀ ਤੁਹਾਨੂੰ ਸਰਕਾਰ ਵੱਲੋਂ ਵੇਖੋ ਜੀ ਉਹਨਾਂ ਕਿਹਾ ਵੀ ਇਹ ਸਾਡੀ ਜਿਵੇਂ ਡੀਸੀ ਸਾਹਿਬਾਂ ਜਾ ਕੇ ਜਣ ਘਰੀ ਸਾਬਣਾ ਨੂੰ ਜਾਂ ਆ ਕੇ ਲੈ ਜਾਣਗੇ ਜਾਂ ਇਹਨਾਂ ਨੇ ਜਾ ਕੇ ਉਹ ਤੁਹਾਨੂੰ ਅਮਰਤਪਾਲ ਨੂੰ ਸਿਆਣਕ ਜੇ ਸਿਆਣ ਕਰਦੀ ਰੋਡ ਪਈ ਸ਼ੇਅਰ ਕਰਵਾ ਕੇ ਜਿਹੜਿਆ ਫੇਰ ਉਹ ਰਸਵਾਬ ਵੀ ਲੈ ਜਾਊਗਾ ਲੋਕ ਸਭਾ ਚ ਲੱਗਦਾ ਨਹੀਂ ਕਿ ਜਿਵੇਂ ਦੂਸਰੇ ਐ ਐਮਪੀਆ ਦੇ ਘਰ ਦੇ ਬਾਹਰ ਉੱਚ ਅਧਿਕਾਰੀ ਪਹੁੰਚਦੇ ਨੇ ਅੱਜ ਇੱਥੇ ਕੋਈ ਵੀ ਉੱਚ ਅਧਿਕਾਰੀ ਜਿਹੜਾ ਉਹ ਨਹੀਂ ਪਹੁੰਚਾ ਉਹ ਇਸ ਕਰਕੇ ਨਹੀਂ ਆਇਆ ਵੀ ਅਮਰਤਪਾਲ ਆਪਦੇ ਇੱਥੇ ਆ ਨਹੀਂ ਆਪਦੇ ਜੇਲ੍ਹ ਵਿੱਚ ਜੇਲ੍ਹ ਵਿੱਚ ਦਿੱਤੇ ਆ ਜਿਹੜਾ ਮੰਗਪੱਤਰ ਜਿਹੜਾ ਪਰਿਵਾਰ ਨੂੰ ਆ ਬਾਕੀ ਦੂਜੀ ਗੱਲ ਇਹ ਵੀ ਸਰਕਾਰ ਇਗਨੋਰ ਕਰ ਰਹੀ ਆ ਅਮਰਤਪਾਲ ਨੂੰ ਜੇ ਇਗਨੋਰ ਨਾ ਕਰਦੀ ਹੋਵੇ ਜਿਹੜਾ ਮੰਤਰੀ ਲੋਕਾਂ ਨੇ ਹਰਾਇਆ ਵਾਜੇ ਨੂੰ ਜਿਹਨੂੰ ਮੂੰਹ ਨਹੀਂ ਲਾਇਆ ਲੋਕਾਂ ਨੇ ਪੰਜਾਬੀਆਂ ਨੇ ਉਹਨੂੰ ਜੋ ਕੇ ਲੋਕ ਸਭਾ ਚ ਲੈ ਗਿਆ ਜਿਹੜਾ ਵਾਅਦ ਤੋਂ ਭਾਰੀ ਵੋਟਾਂ ਨਾਲ ਜਿੱਤਿਆ ਵਾ ਤੇ ਉਹਨੂੰ ਜਿਹੜਾ ਵੰਡ ਦਿੱਤਾ ਵਾ ਇਹ ਕਰਕੇ ਇਹ ਸਰਕਾਰ ਜਿਹੜੀ ਆ ਉਹ ਇਗਨੋਰ ਕਰ ਰਹੀ ਹੈ ਜੀ ਉਹਨ ਕੀ ਭਰੋਸਾ ਜਿਹੜਾ ਹੈਗਾ ਬਾਬਾ ਤਰਸਿੰਦਰ ਸਿੰਘ ਨੇ ਦਿੱਤਾ ਗਿਆ ਉਹਨਾਂ ਆਖਿਆ ਜੀ ਬਿਲਕੁਲ ਨਹੀਂ ਜਿਹੜਾ ਤਾਂ ਮੰਗਪੱਤਰ ਪਜਾਵਾਂਗੇ ਤੇ ਬਾਕੀ ਮੰਗਪੁੱਛ ਸਾਡੇ ਪਹੁੰਚ ਜਾਣਗੇ ਜੋ ਸਰਕਾਰ ਜਿਹੜੀ ਇਹੀ ਚਾਹੁੰਦੇ ਆ ਕਿ ਸਰਕਾਰ ਗੌਰ ਕਰੇ ਇਹਨਾਂ ਚੀਜ਼ਾਂ ਦੇ ਤੇ ਸਾਨੂੰ ਧਰਨੇ ਤੇ ਬੈਠ ਕੇ ਸਾਰੇ ਮਸਲੇ ਹੱਲ ਹੋਣ ਰਹੀ ਆਪਣੇ ਘਰਾਂ ਨੂੰ ਆਈਏ